ਅ, ਪਿੱਛੇ ਤੁਸੀਂ ਸ਼ਾਹਕੋਟ ਦੀਆਂ ਤਸਵੀਰਾਂ ਵੇਖ ਸਕਦੇ ਹੋ। ਅੱਜ ਦੀਵਾਲੀ ਦਾ ਅ, ਦਿਹਾੜੇ ਤੇ Vichar one T V ਦੀ ਟੀਮ ਆ ਜਿਹੜੀ ਤੁਹਾਨੂੰ ਸਭ ਨੂੰ ਸ਼ੁਭਕਾਮਨਾ ਦਿੰਦੀ ਹੈ। ਉੱਥੇ ਹੀ ਅ, ਸ਼ਾਹਕੋਟ ਦੇ ਬਾਜ਼ਾਰਾਂ ਦੇ ਵਿੱਚ ਅ, ਦੀਵਾਲੀ ਦੇ ਅ, ਹਾਲ ਦੀ ਗੱਲ ਕਰੀਏ ਤਾਂ ਹੜ੍ਹਾਂ ਦੀ ਮਾਰ ਤੁਸੀਂ ਬਾਜ਼ਾਰਾਂ ਦੇ ਵਿੱਚ ਵੇਖ ਸਕਦੇ ਹੋ। ਹਾਲਾਂਕਿ ਫਿਰ ਵੀ ਅ, ਜੇ ਦੇਖੀਏ ਤਾਂ ਬਾਜ਼ਾਰਾਂ ਦੇ ਵਿੱਚ ਕਾਫੀ ਸੰਗਤਾਂ ਆਈਆਂ ਹੋਈਆਂ ਨੇ ਤੇ ਅ, ਦੀਵਾਲੀ ਦੇ ਇਸ ਪਵਿੱਤਰ ਦਿਹਾੜੇ ਨੂੰ ਮਨਾਉਣ ਦੇ ਲਈ ਅ, ਬਹੁਤ ਸਾਰੇ ਅ, ਲੋਕ ਨੇ ਜਿਹੜੇ ਉਹ ਪਟਾਕਿਆਂ ਦੀ ਖਰੀਦ ਫਰੋਖਤ ਕਰ ਰਹੇ ਆ, ਕੱਪੜੇ ਦੀ ਖਰੀਦ, ਪਰ ਹੜ੍ਹਾਂ ਦੀ ਜਿਹੜੀ ਮਾਰ ਹੈ ਉਹ ਤੁਸੀਂ ਸਾਫ਼ ਅ, ਦੇਖ ਸਕਦੇ ਹੋ। ਇਸ ਵੇਲੇ Vichar one T V ਤੇ ਆਪ ਸਭ ਨੂੰ ਤਸਵੀਰਾਂ ਜਿਹੜੀਆਂ ਨੇ ਅ, ਸ਼ਾਹਕੋਟ ਦੇ ਬਾਜ਼ਾਰਾਂ ਦੀਆਂ ਦਿਖਾ ਰਹੇ ਹਾਂ। ਸੋ ਜੁੜੇ ਰਹੋ Vichar one T V ਦੇ ਨਾਲ। ਹੋਰ ਵੀ ਜਿਸ ਤਰ੍ਹਾਂ ਦੀ ਕੋਈ ਅਪਡੇਟ ਹੋਏਗੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਸੋ ਇਸ ਵੇਲੇ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸ਼ਾਹਕੋਟ ਤੋਂ Vichar one T V ਹੈ ਜਿਹੜਾ ਤੁਹਾਨੂੰ ਲਾਈਵ ਦੇ ਵਿੱਚ ਦਿਖਾ ਰਿਹਾ। ਬਾਜ਼ਾਰ ਦੇ ਵਿੱਚ ਮਿਲਾ ਮਿਲਿਆ ਜੁਲਿਆ ਰਿਸਪੌਂਸ ਹੈ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਸੋ ਅ, ਅੱਗੇ ਦੇ ਹਾਲਾਤ ਕੀ ਬਣਦੇ ਨੇ ਪੰਜਾਬ ਦੇ ਆਉਣ ਵਾਲੇ ਦਿਨ ਹੀ ਦੱਸਣਗੇ, ਕਿਉਂਕਿ ਹੜ੍ਹਾਂ ਦੀ ਮਾਰ ਪੰਜਾਬ ਦੇ ਉੱਤੇ ਕਾਫੀ ਵੱਡੀ ਪਈ। ਸੋ ਬਾਜ਼ਾਰ ਦੇ ਵਿੱਚ ਪਟਾਕਿਆਂ ਦੀ ਜਿਹੜੀ ਅ, ਲੋਕਾਂ ਦੇ ਖਰੀਦਣ ਦੀ ਭਰਮਾਰ ਉਹ ਦੇਖਣ ਨੂੰ ਮਿਲ ਸਕਦੀ ਹੈ, ਪਰ ਫਿਲਹਾਲ ਜੇ ਗੱਲ ਕਰੀਏ ਪੂਰੇ ਖਚਾ ਖਚ ਬਾਜ਼ਾਰ ਭਰੇ ਹੋਏ ਨੇ ਤਾਂ ਇਹੋ ਜਿਹੀ ਕੋਈ ਗੱਲ ਨਹੀਂ ਹੈ। ਤਾਂ ਅ, ਫਿਰ ਵੀ ਕਾਫੀ ਲੋਕ ਜਿਹੜੇ ਨੇ ਬਾਜ਼ਾਰ ਦੇ ਵਿੱਚ ਖਰੀਦਦਾਰੀ ਕਰਨ ਦੇ ਲਈ ਆਏ ਹੋਏ ਨੇ। ਸੋ ਜੁੜੇ ਰਹੋ Vichar one T V ਦੇ ਨਾਲ, ਜਿਵੇਂ ਕੋਈ ਹੋਰ ਅਪਡੇਟ ਹੋਏਗੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।